ਦੀ ਰਹਿਣ ਵਾਲੀ ਹਾਂ ਅਤੇ ਸੋਨਾਲੀ ਨਾਮ ਦੀ ਮੇਰੀ ਭੈਣ ਹੈ ਜੀ, ਉਹ ਸਲੋਨ ਦਾ ਕੰਮ ਕਰਦੀ ਹੈ ਅਤੇ ਉਹ ਬੁੱਧਵਾਰ ਸ਼ਾਮੀ ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ ਜਦੋਂ ਘਰ ਵਾਪਸ ਆਉਣ ਡਈ ਸੀ, ਉੱਥੇ ਛੇਹਰਟੇ ਬਾਜ਼ਾਰ ਦੇ ਵਿੱਚੋਂ ਗਾਇਬ ਹੋ ਗਈ ਹੈ।
ਇਸ ਸੰਬੰਧੀ ਤੁਸੀਂ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੋਰ ਵੀ ਜਿਹੜੇ ਦੂਰ ਦੁਰਾਡੇ ਰਹਿੰਦੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਰਿਸ਼ਤੇਦਾਰਾਂ ਨਾਲ?
ਹਾਂਜੀ, ਸਾਰਿਆਂ ਨਾਲ ਗੱਲਬਾਤ ਹੋਈ ਹੈ। ਅਸੀਂ ਉਹਨਾਂ ਨੂੰ ਪੁੱਛਿਆ ਫੋਨ ਫੋਨ ਕਰਕੇ, ਕਿਤੇ ਤੁਹਾਡੇ ਕੋਲ ਤਾਂ ਨਹੀਂ ਆਈ? ਨਹੀਂ, ਕਿਤੇ ਵੀ ਨਹੀਂ ਗਈ ਉਹ ਕੁੜੀ, ਕਿਤੇ ਜਾਂਦੀ ਨਹੀਂ ਉਹ ਕੁੜੀ, ਕਿਤੇ ਨਹੀਂ ਜਾਂਦੀ। ਉਹ ਪਹਿਲੀ ਵਾਰੀ ਤਾਂ ਆਪਣੇ ਜੀਜੂ ਅਤੇ ਆਪਣੀ ਭੈਣ ਨਾਲ ਤੇ ਘੁੰਮ ਕੇ ਆਈ ਹੈ, ਕੁੱਲੂ ਮਨਾਲੀ ਘੁੰਮ ਕੇ ਆਈ। ਉਹ ਬਹੁਤ ਖੁਸ਼ ਸੀ ਕਿ ਮੈਂ ਪਹਿਲੀ ਵਾਰੀ ਕਿਤੇ ਘੁੰਮਣ ਚੱਲੀ ਹਾਂ। ਪਾਸੇ ਉਹਨੂੰ ਜਾਂਚ ਪੜਤਾਲ ਕੀਤੀ ਆ, ਪਰ ਕੁੜੀ ਦਾ ਕੋਈ ਪਤਾ ਨਹੀਂ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਅਸੀਂ ਉਹਨਾਂ ਅੱਗੇ ਬਹੁਤ ਹੱਥ ਜੋੜ ਮਿੰਨਤਾਂ ਕੀਤੀਆਂ ਵਾ, ਪਰ ਸਾਨੂੰ ਸਾਡੀ ਕੋਈ ਹੈਲਪ ਨਹੀਂ ਹੋਈ ਹੋਈ। ਕਰਦੀ ਆ, ਉਹ ਇੱਕ ਮਿੰਟ ਨਹੀਂ ਲਾਉਂਦੀ ਝਿਜਕਣ 'ਤੇ ਕਿ ਦੀਦੀ ਮੈਂ ਨਹੀਂ ਦੇਣਾ, ਮਿੰਟ 'ਚ ਮੈਨੂੰ ਫ- ਪੈਸੇ ਦੇ ਦਿੰਦੀ ਆ, ਕਿਉਂਕਿ ਉਹ ਕਮਾਉਣ ਵਾਲੀ ਕੁੜੀ ਆ। ਉਹ ਆਪਣੇ ਪੈਰਾਂ 'ਤੇ ਦਮ 'ਤੇ ਖੜੀ ਹੋਈ ਆ। ਉਹਨੇ ਆਪਣਾ ਸਲੋਨ ਵੀ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ, ਉਹਨੇ ਆਪਣਾ ਸਲੋਨ ਵੀ ਆਪਣੇ ਪੈਰਾਂ 'ਤੇ ਦਮ 'ਤੇ ਲਿਆ ਵਾ। ਉਹ ਕਹਿੰਦੀ ਸੀ, ਦੀਦੀ ਮੇਰੇ 'ਚ ਇੰਨੀ ਹਿੰਮ- ਹਿੰਮਤ ਹੈਗੀ ਆ ਕਿ ਮੈਂ ਸਲੋਨ ਚਲਾ ਸਕਦੀ ਆ। ਇਕੱਲੀ ਉਹ ਸਲੋਨ ਚਲਾਉਂਦੀ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab seven. ਅੱਜ ਅੰਮ੍ਰਿਤਸਰ ਦੇ ਦਵਾਈਆਂ ਵਾਲੇ ਪਹੁੰਚੇ ਹਾਂ, ਜਿੱਥੇ ਇੱਕ ਸੋਨਾਲੀ ਨਾਮ ਦੀ ਲੜਕੀ ਜੋ ਕਿ ਅੱਜ ਪੰਜ ਦਿਨ ਤੋਂ ਘਰੋਂ ਘਰੋਂ ਜਿਹੜੀ ਲਾਪਤਾ ਹੋਈ ਸੀ। ਜਿਹੜੀ ਸੋਨਾਲੀ ਨਾਮ ਦੀ ਲੜਕੀ ਹੈ, ਉਹ ਅ, ਛੇਹਰਟੇ ਬਾਜ਼ਾਰ ਦੇ ਵਿੱਚ ਬਿਊਟੀ ਪਾਰਲਰ ਦਾ ਕੰਮ ਕਰ ਕ- ਕੰਮ ਕਰਦੀ ਸੀ, ਜਿਸ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਜਿੰਨੇ ਵੀ ਭੈਣ ਭਰਾ ਨੇ, ਜਿੰਨੇ ਰਿਸ਼ਤੇਦਾਰ ਨੇ, ਸਾਰੇ ਅੱਜ ਉਹਨਾਂ ਦੇ ਘਰੇ ਪਹੁੰਚੇ ਨੇ, ਕਿਉਂਕਿ ਅੱਜ ਪੰਜ ਦਿਨ ਹੋ ਚੁੱਕੇ ਨੇ ਜਿਹੜੀ ਸੋਨਾਲੀ ਨਾਮ ਦੀ ਲੜਕੀ ਹੈ ਉਹ ਘਰੋਂ ਘਰੇ ਨਹੀਂ ਪਹੁੰਚੀ। ਲੇਕਿਨ ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਹੋਇਆ ਪਿਆ ਤੇ ਪਰਿਵਾਰ ਨੇ ਵੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਾਡੀ ਜਿਹੜੀ ਸੋਨਾਲੀ ਨਾਮ ਦੀ ਲੜਕੀ ਹੈ ਉਹਨੂੰ ਜਲਦ ਤੋਂ ਜਲਦ ਲੱਭਿਆ ਜਾਵੇ ਤੇ ਪਰਿਵਾਰ ਦੇ ਹਵਾਲੇ ਕੀਤਾ ਜਾਵੇ। ਉਹ ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ। ਹਾਂਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੋਨਮ ਹੈ ਅਤੇ ਮੈਂ ਦਵਾਈਆਂ ਵਾਲੇ ਛੇਹਰਟਾ ਦੀ ਰਹਿਣ ਵਾਲੀ ਹਾਂ ਅਤੇ ਸੋਨਾਲੀ ਨਾਮ ਦੀ ਮੇਰੀ ਭੈਣ ਹੈ ਜੀ, ਉਹ ਸਲੋਨ ਦਾ ਕੰਮ ਕਰਦੀ ਹੈ ਅਤੇ ਉਹ ਬੁੱਧਵਾਰ ਸ਼ਾਮੀ ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ ਜਦੋਂ ਘਰ ਵਾਪਸ ਆਉਣ ਡਈ ਸੀ, ਉੱਥੇ ਛੇਹਰਟੇ ਬਾਜ਼ਾਰ ਦੇ ਵਿੱਚੋਂ ਗਾਇਬ ਹੋ ਗਈ ਹੈ। ਉਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਹੈ। ਉਹਦਾ ਫੋਨ ਵੀ ਸਵਿਚ ਆਫ ਹੈ। ਸਾਢੇ ਸੱਤ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਉਹਦਾ ਫੋਨ ਵੀ ਸਵਿਚ ਆਫ ਹੋ ਗਿਆ ਅਤੇ ਉਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਹੈ ਕਿੱਥੇ ਚਲੀ ਗਈ ਹੈ, ਕਿੱਥੇ ਗਵਾਚ ਗਈ ਹੈ।
ਮੈਂ ਗੱਲ ਕਰਾਂ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਅਹ ਸੋਨਾਲੀ ਸਭ ਤੋਂ ਛੋਟੀ ਸੀ ਜਾਂ ਵੱਡੀ ਜੀ? ਕੀ ਪੂਰੀ ਡਿਟੇਲ ਸੀ ਤੁਹਾਡੀ?
ਹਾਂਜੀ, ਸਭ ਤੋਂ ਵੱਡੀ ਭਾਜੀ ਮੈਂ ਆ ਅਤੇ ਸੋਨਾਲੀ ਇੱਕ ਭੈਣ ਹੋਰ ਹੈ। ਸੋਨਾਲੀ ਸਭ ਤੋਂ ਛੋਟੀ ਬੱਚੀ ਹੈ ਸਾਡੀ, ਬਹੁਤ ਸਿੰਸੀਅਰ ਕੁੜੀ ਹੈ ਅਤੇ ਸਾਰਿਆਂ ਦਾ ਧਿਆਨ ਰੱਖਣ ਵਾਲੀ ਹੈ। ਸਹੀ ਕਹਿੰਦੇ ਆ, ਸਾਡੇ ਤੋਂ ਇੰਨਾ ਕੰਮ ਨਹੀਂ ਹੁੰਦਾ ਜਿੰਨਾ ਉਹ ਕਰ ਲੈਂਦੀ ਹੈ। ਘਰ ਦਾ ਵੀ ਸਾਰਾ ਕਰਦੀ ਹੈ ਅਤੇ ਬਾਹਰ ਸਲੋਨ ਦਾ ਵੀ ਸਾਰਾ ਸਾਂਭਦੀ ਹੈ ਅਤੇ ਬਾਹਰ ਦਾ ਵੀ ਹੋਰ ਕੋਈ ਜ਼ਿੰਮੇਵਾਰੀ ਪਵੇ ਉਹ ਵੀ ਉਹ ਸਾਂਭਦੀ ਹੈ।
ਜੇ ਮੈਂ ਰੂਟੀਨ ਦੀ ਗੱਲ ਕਰਾਂ ਤੇ ਅ, ਜਦੋਂ ਸੋਨਾਲੀ ਘਰੋਂ ਜਾਂਦੀ ਸੀ, ਕੀ ਕੀ ਤਿਆਰੀ ਕਰਕੇ ਜਾਂਦੀ, ਬੈਗ ਦੇ ਵਿੱਚ ਕੀ ਕੀ ਲੈ ਕੇ ਜਾਂਦੀ ਸੀ ਤੇ ਕਿੰਨੇ ਵਜੇ ਘਰੋਂ ਜਾਂਦੀ ਸੀ, ਅ, ਸ਼ਾਮੀ ਕਿੰਨੇ ਵਜੇ ਵਾਪਸ ਆਉਂਦੀ ਸੀ?
ਸਰ, ਉਹ ਸਵੇਰੇ ਨੌ ਸਾਢੇ ਨੌ ਵਜੇ ਅਪ- ਘਰੋਂ ਨਿਕਲ ਜਾਂਦੀ ਸੀ। ਘਰ ਸਿਰਫ ਉਹਨੇ ਇੱਕ ਬੈਗ ਲਿਆ ਹੁੰਦਾ ਆਪਣਾ, ਜਿਹਦੇ ਵਿੱਚ ਉਹ ਫੋਨ ਅਤੇ ਆਪਣਾ ਚਾਰਜਰ ਅਤੇ ਆਪਣਾ ਟਿਫਨ ਰੋਟੀ ਦਾ ਅਤੇ ਪਾਣੀ ਦੀ ਬੋਤਲ ਲੈ ਕੇ ਜਾਂਦੀ ਸੀ। ਉਹਨੇ ਸਾਢੇ ਨੌ ਵਜੇ ਘਰੇ ਨਿਕਲ ਜਾਣਾ ਅਤੇ ਉੱਥੋਂ ਸਾਢੇ ਸੱਤ ਵਜੇ ਸਲੋਨ ਬੰਦ ਕਰਕੇ ਡੇਲੀ ਦਾ ਰੂਟੀਨ ਸੀ, ਉਹ ਵਾਪਸ ਆ ਜਾਂਦੀ ਸੀ। ਸਾਢੇ ਸੱਤ ਤੋਂ ਉੱਥੇ ਤੁਰ ਕੇ ਆਉਂਦੀ ਸੀ ਅਤੇ ਅੱਠ ਵੱਜ ਜਾਂਦੇ ਸੀ ਉਹਨੂੰ ਆਉਂਦੇ ਆਉਂਦੇ, ਅਤੇ ਅੱਠ ਵਜੇ ਸਾਡੇ ਘਰ ਪਹੁੰਚ ਜਾਂਦੀ ਸੀ ਉਹ।
ਤੇ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਇਹਦਾ, ਕਿਉਂਕਿ ਪੰਜ ਦਿਨ ਹੋ ਚੁੱਕੇ ਨੇ ਸੋਨਾਲੀ ਨੂੰ ਘਰੇ ਗਏ ਨੂੰ, ਕਦੀ ਭਾਲ ਕੀਤੀ ਪਰਿਵਾਰ ਵਾਲਿਆਂ ਨੇ? ਕਿਸ ਤਰ੍ਹਾਂ ਫਿਰ ਤੁਸੀਂ ਜਾਂਚ ਪੜਤਾਲ ਕੀਤੀ?
ਸਰ, ਅਸੀਂ ਤਾਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ। ਅਸੀਂ ਸਾਰੇ ਪਾਸੇ ਘੁੰਮ ਘੁਮਾ ਕੇ ਸਾਰੇ ਪਾਸੇ ਉਹਨੂੰ ਜਾਂਚ ਪੜਤਾਲ ਕੀਤੀ ਆ, ਪਰ ਕੁੜੀ ਦਾ ਕੋਈ ਪਤਾ ਨਹੀਂ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਅਸੀਂ ਉਹਨਾਂ ਅੱਗੇ ਬਹੁਤ ਹੱਥ ਜੋੜ ਮਿੰਨਤਾਂ ਕੀਤੀਆਂ ਵਾ, ਪਰ ਸਾਨੂੰ ਸਾਡੀ ਕੋਈ ਹੈਲਪ ਨਹੀਂ ਹੋਈ ਹੋਈ। ਉਹਨਾਂ ਨੇ ਕੋਈ ਵੀ ਕਿਤੇ ਵੀ ਜਾਂਚ ਪੜਤਾਲ ਨਹੀਂ ਕੀਤੀ ਕੁੜੀ ਦੀ। ਅਸੀਂ ਉਹਨਾਂ ਤੋਂ ਬਹੁਤ ਦੁਖੀ ਹੋਏ ਪਏ ਹਾਂ। ਉਹਨਾਂ ਦੇ ਹੱਥ ਜੋੜਦੇ ਹਾਂ, ਸਾਡੀ ਮਦਦ ਕਰੋ। ਪੰਜ ਦਿਨ ਹੋ ਗਏ ਆ, ਦਿਨ ਰਾਤ ਅਸੀਂ ਪਾਗਲ ਹੋਏ ਪਏ ਆ ਕੁੜੀ ਪਿੱਛੇ। ਬਸ ਕ- ਜਦੋਂ ਥਾਣੇ ਛਾ- ਥਾਣਿਆਂ ਦੇ ਚੱਕਰ ਲਾਉਂਦੇ ਆ, ਚੱਕਰਾਂ ਤੇ ਚੱਕਰ ਪਏ ਆ ਸਾਨੂੰ, ਪਰ ਸਾਡੀ ਕੁੜੀ ਦਾ ਨਹੀਂ ਪਤਾ ਸਾਨੂੰ ਕੁਛ ਵੀ।
ਪਰਿਵਾਰ ਦੇ ਕੀ ਹਾਲਾਤ ਨੇ? ਕਿਉਂਕਿ ਸੋਨਾਲੀ ਇੱਕ ਸਭ ਤੋਂ ਛੋਟੀ ਧੀ ਸੀ, ਲਾਡਲੀ ਧੀ ਕਿਹਾ ਜਾਂਦਾ ਸੀ, ਹਨਾ?
ਲਾਡਲੀ ਧੀ, ਹਾਂਜੀ।
ਤੇ ਲੇਕਿਨ ਅੱਜ ਪੰਜ ਦਿਨ ਹੋਏ, ਕਿਸ ਹਾਲਾਤ ਦੇ ਵਿੱਚ ਹੋਏਗੀ? ਕਦੀ ਫੋਨ ਆਇਆ ਹੋਵੇ ਜਾਂ ਕਦੀ ਦਰਵਾਜ਼ਾ ਖੜਕਦਾ ਹੋਵੇ ਕਿ ਯਾਦ ਤੇ ਆਉਂਦੀ ਪੂਰੀ ਪਰਿਵਾਰ ਨੂੰ?
ਸਹੀ, ਅਸੀਂ ਆਹ ਉਮੀਦ ਤੇ ਆ, ਸਿਰਫ ਇੱਕ ਵਾਰੀ ਦਰਵਾਜ਼ਾ ਖੜਕ ਜੇ ਤੇ ਉਹ ਸਾਨੂੰ ਵੇਖ ਜੇ ਕਿ ਇਸ ਮੈਂ ਆ ਗਈ ਆ, ਬਸ ਸਾਨੂੰ ਆਹੀ ਉਮੀਦ ਆ। ਇਸੇ ਉਮੀਦ ਤੇ ਅਸੀਂ ਉਹਨੂੰ ਲੱਭਣ ਆ, ਉਹ ਵੇਖ ਬੈਠੇ ਆ ਕਿ ਸਾਨੂੰ ਇੱਕ ਵਾਰੀ ਵੇਖ ਜਾਵੇ। ਸਾਡੇ ਘਰ ਦਾ ਬਹੁਤ ਬੁਰਾ ਹਾਲ ਆ, ਸਾਡੇ ਰਿਸ਼ਤੇਦਾਰ ਸਾਰੇ ਬਹੁਤ ਦੁਖੀ ਹੋਏ ਪਏ ਆ। ਨਾ ਸਾਨੂੰ ਰੋਟੀ ਪਾਣੀ ਦਾ ਕੋਈ ਹੈਗਾ, ਨਾ ਕੁਛ ਹੋਰ, ਕੁਛ ਨਹੀਂ ਖਾਣ ਪੀਣ ਡਏ। ਉਹਦੀ ਮੰਮੀ ਦਾ ਮੰਮੀ ਦਾ ਮੇਰੀ ਦਾ ਇੰਨਾ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਅੱਗੇ ਉਹ ਇੰਨੀ ਬਿਮਾਰ ਰਹਿੰਦੀ ਆ, ਜੇ ਉਹ ਨਾ ਆਈ ਤੇ ਇਹਨੇ ਤੇ ਮਰ ਜਾਣਾ, ਸਾਡੀ ਮਾਂ ਨੇ ਵੀ ਜਾਣਾ ਜੇ ਉਹ ਨਾ ਆਈ ਤੇ, ਕਿਉਂਕਿ ਉਹ ਸਭ ਤੋਂ ਲਾਡਲੀ ਆ। ਉਹਨੂੰ ਹੀ ਬੱਚਿਆਂ ਵਾਂਗੂ ਰੱਖਿਆ ਹੋਇਆ। ਮੇਰੀ ਭੈਣ ਆ, ਪਰ ਫਿਰ ਵੀ ਮੈਂ ਉਹਨੂੰ ਆਪਣੇ ਬੱਚਿਆਂ ਵਾਂਗੂ ਰੱਖਿਆ ਹੋਇਆ। ਉਹਨੂੰ ਮੈਂ ਆਪਣੀ ਭੈਣ ਨਹੀਂ ਸਮਝਿਆ। ਉਹ ਅੱਗੇ ਮੈਨੂੰ ਵੀ ਉਹ ਮਾਂ ਹੀ ਕਹਿੰਦੀ ਹੈ ਕਿ ਤੂੰ ਮੇਰੀ ਮਾਂ ਦੇ ਬਰਾਬਰ ਆ। ਉਹ ਸਾਡੀ ਬਹੁਤ ਜ਼ਿਆਦਾ, ਕਿਸੇ ਵੀ ਮੈਨੂੰ ਵੀ ਕਦੇ ਕੋਈ ਪੈਸਿਆਂ ਦੀ ਜ਼ਰੂਰਤ ਪੈ ਜਾਂਦੀ ਹੈ, ਮੈਂ ਉਹਨੂੰ ਕਰਦੀ ਆ। ਉਹ ਇੱਕ ਮਿੰਟ ਨਹੀਂ ਲਾਉਂਦੀ ਝਿਜਕਣ ਤੇ ਕਿ ਦੀਦੀ ਮੈਂ ਨਹੀਂ ਦੇਣਾ, ਮਿੰਟ 'ਚ ਮੈਨੂੰ ਫ- ਪੈਸੇ ਦੇ ਦਿੰਦੀ ਆ, ਕਿਉਂਕਿ ਉਹ ਕਮਾਉਣ ਵਾਲੀ ਕੁੜੀ ਆ। ਉਹ ਆਪਣੇ ਪੈਰਾਂ 'ਤੇ ਦਮ 'ਤੇ ਖੜੀ ਹੋਈ ਆ। ਉਹਨੇ ਆਪਣਾ ਸਲੋਨ ਵੀ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ, ਉਹਨੇ ਆਪਣਾ ਸਲੋਨ ਵੀ ਆਪਣੇ ਪੈਰਾਂ 'ਤੇ ਦਮ 'ਤੇ ਲਿਆ ਵਾ। ਉਹ ਕਹਿੰਦੀ ਸੀ ਦੀਦੀ ਮੇਰੇ 'ਚ ਇੰਨੀ ਹਿੰਮ- ਹਿੰਮਤ ਹੈਗੀ ਆ ਕਿ ਮੈਂ ਸਲੋਨ ਚਲਾ ਸਕਦੀ ਹਾਂ। ਇਕੱਲੀ ਉਹ ਸਲੋਨ ਚਲਾਉਂਦੀ ਸੀ। ਪੰਦਰਾਂ ਹਜ਼ਾਰ ਰੁਪਇਆ ਉਹਨੇ ਰੈਂਟ ਦੇਣਾ ਹੁੰਦਾ ਵਾ ਅਤੇ ਪੰਦਰਾਂ ਹਜ਼ਾਰ ਉਹ ਖੁਦ ਕੱਢਣ ਕੱਢਦੀ ਸੀ। ਉਹਨੂੰ ਟੈਨਸ਼ਨ ਤਾਂ ਹੁੰਦੀ ਸੀ। ਉਹ ਫੋਨ ਜਦੋਂ ਅਸੀਂ ਕਰਦੇ ਸੀ ਗੱਲ, ਬਸ ਆਹੀ ਕਹਿੰਦੀ ਸੀ ਦੀਦੀ ਮੈਨੂੰ ਟੈਨਸ਼ਨ ਆ ਸਰ ਰੈਂਟ, ਮੇਰਾ ਸਲੋਨ ਮਤਲਬ ਕੰਮ ਨਵਾਂ ਨਵਾਂ ਹੈ ਅਤੇ ਇੰਨਾ ਹੈ ਵੀ ਨਹੀਂ ਆ, ਜਦੋਂ ਕਲਾਇੰਟ ਬਣਦੇ ਜੇ ਬਣ ਗਏ ਅਤੇ ਰੈਂਟ ਮੈਂ ਦਊਂਗੀ ਕਿੱਦਾਂ ਦਊਂਗੀ। ਬਸ ਇੱਦਾਂ ਹੀ ਕਹਿੰਦੇ ਸੀ ਤੂੰ ਰੱਬ ਦਾ ਨਾਂ ਲੈ ਕੇ ਕਰੀ ਜਾ, ਕੰਮ ਤੇਰਾ ਚੱਲੇਗਾ ਤੇ ਤੂੰ ਰੈਂਟ ਵੀ। ਅਤੇ ਚਾਰ ਪੰਜ ਮਹੀਨੇ ਹੋ ਗਏ ਆ, ਰੈਂਟ ਵੀ ਚਲੋ ਦੇਣ ਡਈ ਆ, ਬਹੁਤ ਮਿਹਨਤ ਕਰਦੀ ਆ। ਬਾਹਰ ਦਾ ਵੀ ਕੋਈ ਕੰਮ ਹੋਵੇ ਤਾਂ ਉਹ ਕਦੇ ਨਹੀਂ ਛੱਡਦੀ, ਭਾਵੇਂ ਰਾਤ ਆ ਅਤੇ ਭਾਵੇਂ ਦਿਨ ਆ, ਉਹ ਕਦੇ ਵੀ ਕੰਮ ਨਹੀਂ ਛੱਡਦੀ। ਕੰਮ ਦੀ ਤਾਂ ਬਹੁਤ ਜ਼ਿਆਦਾ ਹੀ, ਉਹ ਕੰਮ ਹੀ ਉਹਦਾ ਸਭ ਕੁਛ ਹੈਗਾ ਸੀ। ਉਹ ਕਹਿੰਦੀ ਸੀ ਮੈਨੂੰ ਦੀਦੀ ਮੇਰਾ ਸਲੋਨ ਦਾ ਕੰਮ ਮੇਰਾ ਸਭ ਕੁਛ ਹੈਗਾ ਵਾ, ਜੋ ਬਣਾਉਣਾ ਉਹਨੇ ਹੀ ਕਰਨਾ ਵਾ। ਕਹਿੰਦੀ ਮੇਰਾ, ਮੈਂ ਉਹਨੂੰ ਕਹਿੰਦੀ ਸੀ ਤੇਰਾ ਵਿਆਹ ਹੋਊਗਾ, ਤੇਰੇ ਵਾਸਤੇ ਮੁੰਡਾ ਮੰਡਾ ਵੇਖਾਂਗੇ। ਕਹਿੰਦੀ ਦੀਦੀ ਪਹਿਲਾਂ ਮੈਂ ਸੈੱਟ ਹੋ ਜਾਂ, ਆਪਣੇ ਪੈਰਾਂ 'ਤੇ ਖੜੀ ਹੋ ਜਾਂ, ਮੈਂ ਸਾਰਾ ਕੁਛ ਆਪਣੇ ਵਿਆਹ ਦਾ ਜੋੜ ਲੂੰਗੀ, ਫਿਰ ਤੁਸੀਂ ਮੇਰੇ ਵਾਸਤੇ ਮੁੰਡਾ ਵੇਖਿਓ। ਬਸ ਇੱਦਾਂ ਹੀ ਕਹਿੰਦੇ ਸੀ ਉਹ, ਮੈਂ ਪਹਿਲਾਂ ਜੋੜ ਲਾਂ।
ਜਦੋਂ ਜਦੋਂ ਘਰ ਲਾਸਟ ਟਾਈਮ 'ਤੇ, ਜਦੋਂ ਲਾਸਟ ਟਾਈਮ ਕਿਹਦੇ ਨਾਲ ਗੱਲ ਹੋਈ ਸੀ ਜ਼ਿਆਦਾਤਰ, ਵੀ ਕੀ ਗੱਲਬਾਤ ਹੋਈ ਤੁਹਾਡੇ ਪਰਿਵਾਰ ਨਾਲ?
ਸਰ ਮੇਰੇ ਨਾਲ ਲਾਸਟ ਸਾਢੇ ਪੰਜ ਵਜੇ ਕੱਲ ਗੱਲ ਹੋਈ ਸੀ। ਬਸ ਇੱਦਾਂ ਨੋਰਮਲ ਗੱਲ ਹੋਈ ਸੀ ਅਤੇ ਜਿੱਦਾਂ ਹਾਲ ਚਾਲ ਪੁੱਛਿਆ ਹੋਣਾ ਉੱਦਾਂ ਹੀ ਗੱਲ ਹੋਈ ਸੀ। ਅਤੇ ਬਸ ਕਹਿੰਦੀ ਸੀ ਦੀਦੀ ਮੈਂ ਆਹ ਸਮਾਨ ਲਿਆਂਦਾ ਸਲੋਨ ਦਾ ਅਤੇ ਮੇਰੇ ਕਲਾਇੰਟਸ ਬੈਠੇ ਆ, ਮੇਕਅਪ ਆ। ਦੂਸਰੇ ਦਿਨ ਵੀ ਉਹਦੇ ਕਲਾਇੰਟਸ ਆਉਣੇ ਸੀ ਸਾਰਿਆਂ ਨੇ।
ਕੰਮ ਹੈਗਾ ਸੀ ਉਹਦੇ ਕੋਲ ਕਰਨ ਵਾਲਾ। ਕਹਿੰਦੀ ਮੈਨੂੰ ਉੱਦਣ ਕਹਿਣ ਡਈ ਸੀ, ਦੀਦੀ ਜੇ ਇੱਦਾਂ ਹੀ ਮੇਰੇ ਕੋਲ ਕਲਾਇੰਟ ਆਉਂਦੇ ਰਹੇ ਨਾ ਤੇ ਮੇਰਾ ਇਹ ਮਹੀਨੇ ਦਾ ਰੈਂਟ ਵੀ ਦਿੱਤਾ ਜਾਣਾ ਵਾ, ਤੇ ਮੈਂ ਮੰਮੀ ਨੂੰ ਵੀ ਦਵਾਈ ਦਵਾਈ, ਮੰਮੀ ਦੇ ਸਕੈਨ ਸਕੂਨ ਕਰਾਉਣੇ ਆ, ਮੰਮੀ ਠੀਕ ਨਹੀਂ ਹੈ, ਇਹਨੂੰ ਗਲੂਕੋਸ ਥੋੜ੍ਹਾ ਹੋਸਪਿਟਲ ਦਿਖਾਵਾਂਗੇ। ਕਿ ਮੈਂ ਕਿਹਾ ਚੱਲ ਦਿਖਾ ਲਈ। ਕਹਿੰਦੀ ਦੀਦੀ ਜੇ ਇੱਦਾਂ ਹੀ ਕੰਮ ਆਇਆ ਨਾ ਮੇਰੇ ਕੋਲ ਚਾਰ ਪੰਜ ਦਿਨ ਹੋਰ ਵਧੀਆ। ਇੱਕ ਦਿਨ ਉਹਨੇ ਤਿੰਨ ਹਜ਼ਾਰ ਆਇਆ ਸੀ, ਤਿੰਨ ਹਜ਼ਾਰ ਦਾ ਕੰਮ, ਤੇ ਕਹਿੰਦੀ ਦੀਦੀ ਇੱਦਾਂ ਹੀ ਕੰਮ ਆਉਂਦਾ ਰਿਹਾ ਤੇ ਮੈਂ ਸਹੀ ਰਹੂੰਗੀ, ਮਤਲਬ ਮੇਰਾ ਕੰਮ ਵੀ ਚੱਲੇਗਾ ਤੇ ਮੈਂ ਮੰਮੀ ਦੀ ਵੀ ਹੈਲਪ ਕਰ ਦੂੰਗੀ।
ਇਸ ਸੰਬੰਧੀ ਤੁਸੀਂ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੋਰ ਵੀ ਜਿਹੜੇ ਦੂਰ ਦੁਰਾਡੇ ਰਹਿੰਦੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਰਿਸ਼ਤੇਦਾਰਾਂ ਨਾਲ?
ਹਾਂਜੀ, ਸਾਰਿਆਂ ਨਾਲ ਗੱਲਬਾਤ ਹੋਈ ਹੈ। ਅਸੀਂ ਉਹਨਾਂ ਨੂੰ ਪੁੱਛਿਆ ਫੋਨ ਫੋਨ ਕਰਕੇ ਕਿਤੇ ਤੁਹਾਡੇ ਕੋਲ ਤਾਂ ਨਹੀਂ ਆਈ। ਨਹੀਂ, ਕਿਤੇ ਵੀ ਨਹੀਂ ਗਈ ਉਹ ਕੁੜੀ, ਕਿਤੇ ਜਾਂਦੀ ਨਹੀਂ ਉਹ ਕੁੜੀ, ਕਿਤੇ ਨਹੀਂ ਜਾਂਦੀ। ਉਹ ਪਹਿਲੀ ਵਾਰੀ ਤਾਂ ਆਪਣੇ ਜੀਜੂ ਤੇ ਆਪਣੀ ਭੈਣ ਨਾਲ ਤੇ ਘੁੰਮ ਕੇ ਆਈ ਆ, ਕੁੱਲੂ ਮਨਾਲੀ ਘੁੰਮ ਕੇ ਆਈ। ਉਹ ਬਹੁਤ ਖੁਸ਼ ਸੀ ਕਿ ਮੈਂ ਪਹਿਲੀ ਵਾਰੀ ਕਿਤੇ ਘੁੰਮਣ ਚੱਲੀ ਹਾਂ। ਜੇ ਕਿਤੇ ਜਾਣਾ ਹੁੰਦਾ ਸੀ ਤੇ ਉਹ ਮੇਰੇ ਕੋਲ ਹੀ ਆਉਂਦੀ ਸੀ ਸਿਰਫ। ਮੈਂ ਫਤਿਹਗੜ੍ਹ ਚੂੜੀਆਂ ਵਿਆਹੀ ਹਾਂ ਤੇ ਉਹ ਸਿਰਫ ਮੇਰੇ ਕੋਲ ਹੀ ਆਉਂਦੀ ਸੀ ਘੁੰਮਣ ਕਿ ਦੀਦੀ ਮੈਂ ਆ ਜਾ। ਉਹ ਵੀ ਮੈਂ ਉਹਨੂੰ ਬੁਲਾਉਂਦੀ ਸੀ ਕਿ ਆ ਜਾ ਮੇਰੇ ਕੋਲ ਘੁੰਮਣ ਆ ਜਾ, ਉਹ ਬਸ ਮੇਰੇ ਕੋਲ ਇੱਕ ਦਿਨ ਆ ਜਾਂਦੀ ਸੀ।
ਅਗਰ ਸੋਨਾਲੀ ਤੁਹਾਡੀ ਵੀਡੀਓ ਦੇਖਦੀ ਹੋਵੇ ਜਾਂ ਹੋਰ ਜਿਹੜੇ ਦਰਸ਼ਕ ਨੇ ਜਿਹੜੇ ਵੀਡੀਓ ਵੇਖਦੇ ਹੋਣ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਸ ਸੋਨਾਲੀ ਤੂੰ ਆ ਜਾ, ਘਰ ਆ ਜਾ, ਹੋਰ ਕੁਛ ਨਹੀਂ ਕਹਿੰਦੇ ਬਾਊ, ਤੂੰ ਆ ਜਾ, ਤੂੰ ਘਰ ਆ ਜਾ। ਜੇ ਤੂੰ ਮੇਰੀ ਵੀਡੀਓ ਦੇਖਣ ਨਹੀਂ ਹੈ ਨਾ, ਇਹ ਵੇਖਣ ਨਹੀਂ ਆ, ਤੇ ਤੂੰ ਘਰ ਆ ਜਾ, ਤੈਨੂੰ ਕੁਛ ਨਹੀਂ ਕਹਿੰਦੇ। ਤੂੰ ਮੰਮੀ ਦੇ ਹਾਲਾਤ ਜਾਣਦੀ ਆ, ਤੂੰ ਆਪਣੇ ਕੋ ਆ ਜਾ। ਜੇ ਕੋਈ ਹੋਰ ਵੀਰ ਜਾਂ ਭੈਣ ਵੀਡੀਓ ਦੇਖਣ ਡਿਆ ਵਾ, ਜੇ ਉਹਦੇ ਬਾਰੇ ਕੁਛ ਵੀ ਤੁਹਾਨੂੰ ਪਤਾ ਲੱਗਦਾ ਹੈ ਤੇ ਸਾਨੂੰ ਕੰਟੈਕਟ ਕਰੋ ਪਲੀਜ਼ ਸਾਨੂੰ।
ਆਪਣਾ ਨੰਬਰ ਤੇ ਆਪਣਾ ਐਡਰੈਸ ਪ੍ਰੋਪਰ ਦੱਸ ਦਿਓ।
ਸਰ ਮੇਰਾ ਨੰਬਰ ਹੈ eight one nine six eight four three two eight six ਅਤੇ ਸਾਡਾ ਐਡਰੈਸ ਹੈ ਦਵਾਈਆਂ ਵਾਲਾ ਗਲੀ ਨ- ਰੇਗਰਪੁਰਾ, ਗਲੀ ਨੰਬਰ ਦੋ, ਮਕਾਨ ਨੰਬਰ ਤੇਰ੍ਹਾਂ ਸੌ ਤਿਹੱਤਰ ਹੈ। ਸਾਨੂੰ ਕੰਟੈਕਟ ਕਰੋ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਕਿਉਂਕਿ ਪੰਜ ਦਿਨ ਹੋ ਚੁੱਕੇ ਨੇ, ਪੁਲਿਸ ਦੇ ਕੀ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਵਾ?
ਸਾਨੂੰ ਕੋਈ ਕਾਰਵਾਈ ਨਹੀਂ ਹੋਈ। ਅਸੀਂ ਪੰਜ ਦਿਨ ਹੋ ਗਏ ਆ ਭਟਕਦੇ ਫਿਰਦੇ ਆ ਇੱਧਰ ਦੀ ਉੱਧਰ। ਉਹਨੂੰ ਪੁਲਿਸ ਵਾਲਿਆਂ ਨੂੰ ਹੱਥ ਪੈਰ ਜੋੜਦੇ ਆ, ਕੁਛ ਤਾਂ ਕਰੋ, ਕੁਛ ਤਾਂ ਕਰੋ, ਜਿੰਨਾ ਅੱਗੇ ਕੋਈ ਸ਼- ਹੋਵੇ ਕੋਈ ਸ਼ੱਕ ਸ਼ੁਕ ਦੇ ਦਾਇਰੇ 'ਚ ਉਹਨਾਂ ਨੂੰ ਲਿਆਓ ਚੁੱਕ ਕੇ, ਪਰ ਕੋਈ ਕੋਈ ਕਾਰਵਾਈ ਨਹੀਂ ਹੈ। ਸਾਨੂੰ ਬਸ ਲਾਰਿਆਂ 'ਤੇ ਲਾਰੇ ਦਿਨ ਦੇ ਦਿਨ ਦੇਈ ਜਾਣ ਡੇ ਆ, ਦਿਨ ਦੇ ਦਿਨ ਦੇਈ ਜਾਣ ਡੇ ਆ, ਕੱਲ੍ਹ ਕੱਲ੍ਹ ਪਰਸੋਂ, ਕੱਲ੍ਹ ਪਰਸੋਂ, ਇਹ ਕਰਦੇ ਕਰਦੇ ਜੀ ਅੱਜ ਪੰਜ ਦਿਨ ਹੋ ਗਏ ਆ। ਅਸੀਂ ਬਹੁਤ ਦੁਖੀ ਹੋਏ ਪਏ ਆ। ਬਸ ਅਸੀਂ ਆਸ ਲਾ ਕੇ ਬੈਠੇ ਆ, ਸਾਡੀ ਕੁੜੀ ਸਾਨੂੰ ਮਿਲ ਜੇ ਬਸ।
ਪਤਾ ਹੋਊਗਾ ਵੀ ਕਿ ਕਿਸ ਹਾਲਾਤ ਦੇ ਵਿੱਚ ਹੋਏਗੀ, ਕੀ ਕਰਦੀ ਹੋਏਗੀ, ਕਿੱਥੇ ਗਈ ਹੋਊਗੀ ਤੇ ਕੰਟੈਕਟ ਕਰੇਗੀ ਤੁਹਾਡੇ ਨਾਲ ਆਪਣਾ?
ਕੀ ਪਤਾ ਮ, ਕਿ ਸਾਡੀ ਕੁੜੀ ਤਾਂ ਸਾਨੂੰ ਇੰਨਾ ਵਿਸ਼ਵਾਸ ਹੈਗਾ ਕਿ ਉਹ ਇੱਦਾਂ ਜਾਣ ਵਾਲੀ ਤਾਂ ਹੈ ਨਹੀਂ ਆ, ਕਿਉਂਕਿ ਕੁੜੀ ਬੱਚੇ ਬੱਚੇ ਦਾ ਪਤਾ ਹੈਗਾ ਵਾ, ਪੂਰਾ ਸਾਰਾ ਏਰੀਆ ਹੀ ਕਹਿੰਦਾ ਵਾ ਕਿ ਤੁਹਾਡੀ ਕੁੜੀ ਇੱਦਾਂ ਦੀ ਹੈ ਨਹੀਂ ਆ, ਕਿਉਂਕਿ ਸਾਡੀ ਕੁੜੀ ਇੱਦਾਂ ਦੀ ਹੈ ਹੀ ਨਹੀਂ ਆ। ਸਾਡੇ ਨਾਲ, ਮੇਰੇ ਨਾਲ ਹਰ ਗੱਲ ਉਹ ਸ਼ੇਅਰ ਕਰਦੀ ਆ, ਇੱਕ ਨਿੱਕੀ ਤੋਂ ਨਿੱਕੀ ਉਹ ਗੱਲ ਮੇਰੇ ਨਾਲ ਸ਼ੇਅਰ ਕਰਦੀ ਆ। ਮੈਂ ਉਹਦੀ ਭੈਣ, ਉਹਦੀ ਬੈਸਟ ਫਰੈਂਡ, ਉਹਦੀ ਸਭ ਕੁਛ ਹੈਗੀ ਆ। ਮੈਂ ਉਹਦੇ ਨਾਲ ਗੱਲ ਸ਼ੇਅਰ ਕਰਦੀ ਆ। ਇੱਦਾਂ ਦੀ ਕੁੜੀ ਉਹ ਹੈ ਨਹੀਂ ਕਿਤੇ ਜਾਣ ਵਾਲੀ।
ਬਿਲਕੁਲ ਜੀ, ਇੱਕ ਵੱਡੀ ਭੈਣ ਦੁਹਾਈਆਂ ਦਵਾ ਰਹੀ ਹੈ ਵੀ ਜਿਹੜੀ ਛੋਟੀ ਭੈਣ ਸੋਨਾਲੀ ਉਹ ਜਲਦੀ ਜਲਦੀ ਘਰ ਆ ਜਾਏ, ਕਿਉਂਕਿ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਨੇ। ਸਾਰਾ ਪਰਿਵਾਰ, ਸਾਰੇ ਭੈਣ ਭਰਾ, ਸਾਰੇ ਰਿਸ਼ਤੇਦਾਰ ਅੱਜ ਘਰ ਦੇ ਵਿੱਚ ਪਹੁੰਚੇ ਨੇ ਤੇ ਅ, ਸ- ਪੰਜਾਬ ਪੁਲਿਸ ਤੋਂ, ਸਰਕਾਰ ਤੋਂ ਗੁਹਾਰ ਲਗਾ ਰਹੇ ਕਿ ਜਿਹੜੀ ਸਾਡੀ ਸੋਨਾਲੀ ਲੜਕੀ ਆ ਉਹਨੂੰ ਜਲਦ ਤੋਂ ਜਲਦ ਉਹਦੀ ਭਾਲ ਕੀਤੀ ਜਾਵੇ ਤਾਂ ਜੋ ਉਹ ਸਹੀ ਸਲਾਮਤ ਆਪਣੇ ਘਰ ਆ ਸਕੇ। ਤੁਸੀਂ ਦੇਖ ਸਕਦੇ ਵੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਂ।
ਇਹ ਸੋਨਾਲੀ ਨਾਮ ਦੀ ਲੜਕੀ, ਅਗਰ ਕਿਸੇ ਨੇ ਵੀ ਇਸ ਨੂੰ ਦੇਖਿਆ ਹੋਵੇ ਜਾਂ ਕਿਤੇ ਵੀ ਕੋਈ ਗੱਲਬਾਤ ਹੋਈ ਹੋਵੇ ਤਾਂ ਇਸ ਪਰਿਵਾਰ ਦੇ ਨਾਲ ਜ਼ਰੂਰ ਰਾਬਤਾ ਕਾਇਮ ਕੀਤਾ ਜਾਵੇ। ਦੇਖ ਸਕਦੇ ਵੀ ਪਰਿਵਾਰ ਤੇ ਰਿਸ਼ਤੇਦਾਰ ਵੀ ਸਾਡੇ ਨਾਲ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਪ੍ਰੇਮੀ ਆ, ਮੈਂ ਉਸਦੀ ਮਾਮੀ ਆ। ਤੇ ਮੈਂ ਸਾਨੂੰ ਪਤਾ ਲੱਗਾ ਤੇ ਅਸੀਂ ਵੀ ਇੱਧਰ ਉੱਧਰ ਭੱਜਦੇ ਫਿਰਦੇ ਪਏ ਆ, ਪੰਜ ਦਿਨ ਹੋ ਗਏ ਆ, ਕੋਈ ਲੱਲਾ ਪਤਾ ਨਹੀਂ ਲੱਗਦਾ ਪਿਆ ਸਾਨੂੰ। ਤੇ
ਤੇ ਕਿਸ ਤਰ੍ਹਾਂ ਦਾ ਮਾਹੌਲ ਚਾਲ ਸੀ ਅ, ਸੋਨਾਲੀ ਦਾ, ਕਿਸ ਤਰ੍ਹਾਂ ਦਾ ਤੁਹਾਡਾ ਸੁਭਾਅ ਸੀ ਉਹਨਾਂ ਦਾ?
ਉਹ ਸੁਭਾਅ ਹਸਮੁਖ ਹੈਗੀ ਸੀ ਕੁੜੀ, ਹਸਮੁਖ ਹੀ ਸਾਡੇ ਨਾਲ ਜਾਂਦੀ ਆਉਂਦੀ ਰਹਿੰਦੀ ਸੀ ਘਰ, ਭਰਜਾਈਆਂ ਦਾ ਆਈਬਰੋ ਕਰਦੀਆਂ ਰਹਿੰਦੀਆਂ ਸੀ, ਦੋ ਨੂੰਹਾਂ ਮੇਰੀਆਂ, ਉਹਨਾਂ ਦਾ ਆਈਬਰੋ ਕਰਕੇ ਆਉਂਦੀ ਸੀ ਤੇ ਘਰ ਜਾਂਦੀ ਸੀ, ਆਰਾਮ ਨਾਲ ਜਾਂਦੀ ਸੀ, ਆਰਾਮ ਨਾਲ ਆਉਂਦੀ ਸੀ। ਤੇ ਕੋਈ ਏਟੀ ਪਾਉਟੀ ਪਾ ਉਹਦੇ ਕੋਲ ਹੈਗੀ ਨਹੀਂ, ਜਾਂਦੀ ਤੁਰ ਕੇ ਤੁਰ ਕੇ ਹੀ ਆਉਂਦੀ ਸੀ।
ਕੀ ਮੰਗ ਕਰਦੇ ਜੀ ਹੁਣ?
ਉਹਦੀ ਮੰਗ ਇਹੋ ਕਰਦੇ, ਪੁਲਿਸ ਵਾਲਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਭਈ ਸਾਡੀ ਕੁੜੀ ਆ, ਸਾਨੂੰ ਲੱਲਾ ਪਤਾ ਦੱਸ ਦੇਵੇ ਬਸ। ਜੋ ਕਹੂਗੀ ਉਹੀ ਅਸੀਂ ਤੇ ਉਹ ਜੋ ਕਹੂਗੀ ਉਹਦਾ ਹੁਕਮ ਤਿਆਰ ਆ ਮੰਨਣ ਨੂੰ, ਪਰ ਸਾਡੇ ਘਰ ਸੁਨਾਲੀ ਆ ਜਾਵੇ, ਸਾਨੂੰ ਫੋਨ ਹੀ ਕਰ ਦੇਵੇ ਮੈਂ ਇੱਥੇ ਹੈਗੀ।
ਅਗਰ ਕੋਈ ਰਿਸ਼ਤੇਦਾਰਾਂ ਕੋਲ ਗਈ ਹੋਵੇ ਜਾਂ ਕਿਹੜੇ ਭੈਣ ਭਰਾ ਹੋਵੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਇਹੋ ਕਵਾਂਗੇ ਭਈ ਸੁਨਾਲੀ ਨਾਂ ਦੀ ਲੜਕੀ ਹੈ ਤੇ ਉਹ ਸਾਨੂੰ ਘਰ ਫੋਨ ਹੀ ਕਰ ਦੇਣ ਬਸ, ਭਈ ਸਹੀ ਆ ਸਾਨੂੰ ਕੋਈ ਇਹੋ ਜਿਹੀ ਗੱਲ ਨਾ ਹੋ ਗਈ ਹੋਵੇ, ਅਜੀ ਅਬੀ ਨਬੀ ਗੱਲ ਨਾ ਹੋ ਗਈ ਹੋਵੇ ਇਹਦੇ ਨਾਲ।
ਬਿਲਕੁਲ ਜੀ, ਅਸੀਂ ਪਰਿਵਾਰ ਸੋਨਾਲੀ ਦੇ ਪਰਿਵਾਰ ਨਾਲ, ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਪੰਜ ਦਿਨ ਹੋ ਚੁੱਕੇ ਨੇ, ਲੇਕਿਨ ਪੁਲਿਸ ਵੱਲੋਂ ਵੀ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ। ਅੱਜ ਪੰਜ ਦਿਨ ਲਗਾਤਾਰ ਪਰਿਵਾਰ ਵੱਲੋਂ ਵੀ ਦੇ ਅ, ਭਾਲ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਦੀ, ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਜਾ ਰਹੇ ਨੇ, ਲੇਕਿਨ ਪੁਲਿਸ ਵੱਲੋਂ ਅਜੇ ਤੱਕ ਕੋਈ ਸਖਤ ਕਾਰਵਾਈ ਨਹੀਂ ਕੀਤੀ। ਉੱਥੇ ਹੀ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਸਾਨੂੰ ਇਸ ਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦਿੱਤਾ ਜਾਵੇ ਕਿ ਜਲਦ ਤੋਂ ਜਲਦ ਜਿਹੜੀ ਸੋਨਾਲੀ ਨਾਮ ਦੀ ਲੜਕੀ ਹੈ, ਜਿਹੜੀ ਘਰੋਂ ਅੱਜ ਪੰਜ ਦਿਨ ਹੋ ਗਏ ਘਰੋਂ ਗਈ ਹੈ, ਉਹਨੂੰ ਜਲਦ ਤੋਂ ਜਲਦ ਦੀ ਅ, ਭਾਲ ਕੀਤੀ ਜਾਵੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੇ ਹੋ Prime Punjab ਸੱਤ ਅੰਮ੍ਰਿਤਸਰ।